ਦੇਖੋ ਪੰਜਾਬ ਦੀ ਸਾਡੀ ਬਹੁਤ ਹੀ ਇੱਕ ਵੱਡੀ ਨਾਮਵਰ ਸ਼ਖਸੀਅਤ ਜਿਨ੍ਹਾਂ ਨੇ ਕਈ ਦਹਾਕੇ ਪੰਜਾਬ ਦੀ ਪੰਜਾਬੀ ਦੀ ਪੰਜਾਬੀਅਤ ਦੀ ਸੇਵਾ ਕੀਤੀ ਪੰਜਾਬ ਚ ਇੰਟਰਟੇਨਮੈਂਟ ਇੰਡਸਟਰੀ ਦਾ ਬਹੁਤ ਵੱਡਾ ਚਿਹਰਾ ਜਸੁੰਦਰ ਪੱਲਾ ਸਾਹਿਬ ਦਾ ਔਰ ਅਸੀਂ ਤਾਂ ਬਹੁਤ ਛੋਟੇ ਸੀ ਜਦੋਂ ਪਰਮਿੰਦਰ ਜੀ ਨੂੰ ਵੀ ਯਾਦ ਹੋਊਗਾ ਗੋਲਡੀ ਜੀ ਸੰਜੀਵ ਜੀ ਸਾਰਿਆਂ ਨੂੰ ਜਦੋਂ ਛਣਕਾਟਾ ਕੈਸਟ ਦਾ ਜਮਾਨਾ ਸੀ ਉਦੋਂ ਵੀ ਉਹ ਬਹੁਤ ਲੋਕਪ੍ਰੀਏ ਉਹਨਾਂ ਦੀ ਉਹ ਕੈਸਟ ਸੀਗੀ ਤੋਂ ਛਣਕਾਟੇ ਤੋਂ ਅਸੀਂ ਪੱਲਾ ਸਾਹਿਬ ਨੂੰ ਸੁਣਦੇ ਆ ਰਹੇ ਹਾਂ ਉਹਦੇ ਬਾਅਦ ਫਿਲਮ ਇੰਡਸਟਰੀ ਚ ਆਣ ਤੋਂ ਬਾਅਦ ਜਿਸ ਪ੍ਰਕਾਰ ਪੰਜਾਬੀ ਫਿਲਮਾਂ ਦੀ ਉਹਨਾਂ ਨੇ ਕੰਮ ਕੀਤਾ ਪੰਜਾਬੀ ਭਾਸ਼ਾ ਲਈ ਜਿਸ ਪ੍ਰਕਾਰ ਦੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ ਪੰਜਾਬ ਦੇ ਸੱਭਿਆਚਾਰ ਨੂੰ ਦੁਨੀਆ ਭਰ ਚ ਲੈ ਕੇ ਜਾਣ ਲਈ ਜਸਵਿੰਦਰ ਪੱਲਾ ਜੀ ਦਾ ਜੋ ਯੋਗਦਾਨ ਹੈ ਉਹਨਾਂ ਦੀ ਜੋ ਭੂਮਿਕਾ ਹੈ ਸਮਝਦਾ ਕਿ ਬਹੁਤ ਵੱਡਾ ਘਾਟਾ ਚ ਪੰਜਾਬ ਨੂੰ ਪਿਆ ਹੈ ਪਰਿਵਾਰ ਨੂੰ ਤੋਂ ਜੋ ਘਾਟਾ ਪੈਣਾ ਹੀ ਹੈ ਬਹੁਤ ਜਿਹਨੂੰ ਕਹਿ ਲੋ ਕਿ ਅਸਮੇ ਚਲੇ ਗਏ ਕੋਈ ਜਾਣਦਾ ਹਲੇ ਸਮਾਂ ਨਹੀਂ ਸੀ ਕੋਈ ਉਮਰ ਨਹੀਂ ਸੀ ਜਾਨ ਦੀ ਬਹੁਤ ਵੱਡਾ ਸਦਮਾ ਅੱਜ ਸਾਰੇ ਪੰਜਾਬ ਨੂੰ ਹੈ ਦੁਨੀਆ ਭਰਤ ਜਿੱਥੇ ਪੰਜਾਬੀ ਵੱਸਦੇ ਨੇ ਉਹ ਅੱਜ ਦੁਖੀ ਨੇ ਉਹਨਾਂ ਦੇ ਹਿਰਦੇ ਵਿੱਚ ਦੁੱਖ ਹੈ ਤਕਲੀਫ ਹੈ ਕਿ ਸਾਡਾ ਐਡਾ ਲੋਕਪ੍ਰੀਏ ਨੇਤਾ ਅਭਿਨੇਤਾ ਸਾਡੇ ਤੋਂ ਚਲਾ ਗਿਆ ਮੈਂ ਉਹਨਾਂ ਦੇ ਚਰਨਾ ਚ ਸ਼ਰਦਾ ਦੇ ਫੁੱਲ ਵੀ ਭੇਟ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾ ਚ ਅਰਦਾਸ ਬੇਨਤੀ ਵੀ ਕਰਦਾ ਕਿ ਉਹ ਇਸ ਬਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਪੰਜਾਬ ਪੰਜਾਬੀ ਪੰਜਾਬੀਅਤ ਲਈ ਜੋ ਉਹਨਾਂ ਨੇ ਸੇਵਾ ਕੀਤੀ ਹੈ ਅਸੀਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ ਔਰ ਕੇਂਦਰ ਸਰਕਾਰ 'ਚ ਵੀ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਚਾਹੇ ਉਹਨੋਂ ਸਾਡੇ 'ਚ ਨਹੀਂ ਰਹੇ ਪਰ ਜੋ ਉਹਨਾਂ ਦਾ ਯੋਗਦਾਨ ਹੈ ਉਹਨਾਂ ਦੇ ਉਸ ਯੋਗਦਾਨ ਦੇ ਅਨੁਸਾਰ ਉਹਨਾਂ ਨੂੰ ਸਨਮਾਨ ਮਾਨ ਜਿਹੜਾ ਹੈ ਉਹ ਸਰਕਾਰਾਂ ਵੱਲੋਂ ਵੀ ਮਿਲਣਾ ਚਾਹੀਦਾ ਹੈ ਸਮਾਜ ਔਰ ਪੰਜਾਬੀ ਤਾਂ ਉਹਨਾਂ ਨੂੰ ਮਾਨ ਸਨਮਾਨ ਦੇ ਹੀ ਰਹੇ ਆ ਸੋ ਮੈਂ ਆਪਣੇ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਆਪਣੇ ਜਨਰਲ ਸਕੱਤਰ ਸਾਡੇ ਪਰਮਿੰਦਰ ਬਰਾੜ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਵਿਸ਼ੇਸ਼ ਸਾਹਿਬ ਸਾਡੇ ਸੁਖਮਿੰਦਰ ਗੋਲਡੀ ਜੀ ਸਾਡੇ ਸੂਬੇ ਦੇ ਸਕੱਤਰ ਭਾਨੂੰ ਪ੍ਰਤਾਪ ਜੀ ਸਾਡੀ ਸਾਰੀ ਪੰਜਾਬ ਦੀ ਜਿਹੜੀ ਹੈ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਆਏ ਆਂ ਔਰ ਪਾਰਟੀ ਵੱਲੋਂ ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਵੱਲੋਂ ਸਾਡੇ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਜੀ ਵੱਲੋਂ ਵੀ ਪਰਿਵਾਰ ਨਾਲ ਅਸੀਂ ਸੰਵੇਦਨਾ ਪ੍ਰਗਟ ਕਰਨ ਆਏ ਆਂ ਸਾਡੇ ਦੋਨੋਂ ਨੇਤਾ ਆਪ ਵੀ ਹਾਜ਼ਰ ਹੋਣਗੇ ਸੋ ਅੱਜ ਉਹਨਾਂ ਦੇ ਬਿਹਾਫ ਤੇ ਪਾਰਟੀ ਦੇ ਬਿਹਾਫ ਤੇ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਾਂਗੇ ਜੀ ਕੀ ਗੱਲ ਦੇਖੋ ਪੰਜਾਬ ਦੀ ਸਾਡੀ ਬਹੁਤ ਹੀ ਇੱਕ ਵੱਡੀ ਨਾਮਵਰ ਸ਼ਖਸੀਅਤ ਜਿਨ੍ਹਾਂ ਨੇ ਕਈ ਦਹਾਕੇ ਪੰਜਾਬ ਦੀ ਪੰਜਾਬੀ ਦੀ ਪੰਜਾਬੀਅਤ ਦੀ ਸੇਵਾ ਕੀਤੀ ਪੰਜਾਬ ਚ ਇੰਟਰਟੇਨਮੈਂਟ ਇੰਡਸਟਰੀ ਦਾ ਬਹੁਤ ਵੱਡਾ ਚਿਹਰਾ ਜਸਵੰਦਰ ਪੱਲਾ ਸਾਹਿਬ ਦਾ ਔਰ ਅਸੀਂ ਤਾਂ ਬਹੁਤ ਛੋਟੇ ਸੀ ਜਦੋਂ ਪਰਮਿੰਦਰ ਜੀ ਨੂੰ ਵੀ ਯਾਦ ਹੋਊਗਾ ਗੋਲਡੀ ਜੀ ਸੰਜੀਵ ਜੀ ਸਾਰਿਆਂ ਨੂੰ ਜਦੋਂ ਸ਼ਨਕਾਟਾ ਕੈਸਟ ਦਾ ਜਮਾਨਾ ਸੀ ਉਦੋਂ ਵੀ ਉਹ ਬਹੁਤ ਲੋਕਪ੍ਰੀਏ ਉਹਨਾਂ ਦੀ ਉਹ ਕੈਸਟ ਸੀਗੀ ਤੇ ਛਣਕਾਟੇ ਤੋਂ ਅਸੀਂ ਪੱਲਾ ਸਾਹਿਬ ਨੂੰ ਸੁਣਦੇ ਆ ਰਹੇ ਹਾਂ ਉਹਦੇ ਬਾਅਦ ਫਿਲਮ ਇੰਡਸਟਰੀ ਚ ਆਣ ਤੋਂ ਬਾਅਦ ਜਿਸ ਪ੍ਰਕਾਰ ਪੰਜਾਬੀ ਫਿਲਮਾਂ ਦੀ ਉਹਨਾਂ ਨੇ ਕੰਮ ਕੀਤਾ ਪੰਜਾਬੀ ਭਾਸ਼ਾ ਲਈ ਜਿਸ ਪ੍ਰਕਾਰ ਦੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ ਪੰਜਾਬ ਦੇ ਸੱਭਿਆਚਾਰ ਨੂੰ ਦੁਨੀਆ ਭਰ ਚ ਲੈ ਕੇ ਜਾਣ ਲਈ ਜਸਵਿੰਦਰ ਪੱਲਾ ਜੀ ਦਾ ਜੋ ਯੋਗਦਾਨ ਹੈ ਉਹਨਾਂ ਦੀ ਜੋ ਭੂਮਿਕਾ ਹੈ ਸਮਝਦਾ ਕਿ ਬਹੁਤ ਵੱਡਾ ਘਾਟਾ ਚ ਪੰਜਾਬ ਨੂੰ ਪਿਆ ਹੈ ਪਰਿਵਾਰ ਨੂੰ ਤੋਂ ਜੋ ਘਾਟਾ ਪੈਣਾ ਹੀ ਹੈ ਬਹੁਤ ਜਿਹਨੂੰ ਕਹ ਲੋ ਕਿ ਅਸਮੇ ਚਲੇ ਗਏ ਕੋਈ ਜਾਣਦਾ ਹਲੇ ਸਮਾਂ ਨਹੀਂ ਸੀ ਕੋਈ ਉਮਰ ਨਹੀਂ ਸੀ ਜਾਨਦੀ ਬਹੁਤ ਵੱਡਾ ਸਦਮਾ ਅੱਜ ਸਾਰੇ ਪੰਜਾਬ ਨੂੰ ਆ ਦੁਨੀਆ ਭਰਤ ਜਿੱਥੇ ਪੰਜਾਬੀ ਵੱਸਦੇ ਨੇ ਉਹ ਅੱਜ ਦੁਖੀ ਨੇ ਉਹਨਾਂ ਦੇ ਹਿਰਦੇ ਵਿੱਚ ਦੁੱਖ ਹੈ ਤਕਲੀਫ ਹੈ ਕਿ ਸਾਡਾ ਐਡਾ ਲੋਕਪ੍ਰੀਏ ਨੇਤਾ ਅਭਿਨੇਤਾ ਸਾਡੇ ਤੋਂ ਚਲਾ ਗਿਆ ਮੈਂ ਉਹਨਾਂ ਦੇ ਚਰਨਾਂ 'ਚ ਸ਼ਰਦਾ ਦੇ ਫੁੱਲ ਵੀ ਭੇਟ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਉਹ ਇਸ ਬਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਪੰਜਾਬ ਪੰਜਾਬੀ ਪੰਜਾਬੀਅਤ ਲਈ ਜੋ ਉਹਨਾਂ ਨੇ ਸੇਵਾ ਕੀਤੀ ਹੈ ਅਸੀਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ ਔਰ ਕੇਂਦਰ ਸਰਕਾਰ 'ਚ ਵੀ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਚਾਹੇ ਉਹਨੋਂ ਸਾਡੇ 'ਚ ਨਹੀਂ ਰਹੇ ਪਰ ਜੋ ਉਹਨਾਂ ਦਾ ਯੋਗਦਾਨ ਹੈ ਉਹਨਾਂ ਦੇ ਉਸ ਯੋਗਦਾਨ ਦੇ ਅਨੁਸਾਰ ਉਹਨਾਂ ਨੂੰ ਸਨਮਾਨ ਮਾਨ ਜਿਹੜਾ ਹੈ ਉਹ ਸਰਕਾਰਾਂ ਵੱਲੋਂ ਵੀ ਮਿਲਣਾ ਚਾਹੀਦਾ ਹੈ ਸਮਾਜ ਔਰ ਪੰਜਾਬੀ ਤੇ ਉਹਨਾਂ ਨੂੰ ਮਾਨ ਸਨਮਾਨ ਦੇ ਹੀ ਰਿਹਾ ਹੈ ਸੁਮੇ ਆਪਣੇ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਆਪਣੇ ਜਨਨ ਸਕੱਤਰ ਸਾਡੇ ਪਰਮਿੰਦਰ ਬਰਾੜ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਵਿਸ਼ੇਸ਼ ਸਾਫ ਸਾਡੇ ਸੁਖਮਿੰਦਰ ਗੋਲਡੀ ਜੀ ਸਾਡੇ ਸੂਬੇ ਦੇ ਸਕੱਤਰ ਭਾਨੂੰ ਪ੍ਰਤਾਪ ਜੀ ਸਾਡੀ ਸਾਰੀ ਪੰਜਾਬ ਦੀ ਐਚ ਟੀਮ ਜਿਹੜੀ ਹੈ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਆਏ ਆਂ ਔਰ ਪਾਰਟੀ ਵੱਲੋਂ ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਵੱਲੋਂ ਸਾਡੇ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਜੀ ਵੱਲੋਂ ਵੀ ਪਰਿਵਾਰ ਨਾਲ ਅਸੀਂ ਸੰਵੇਦਨਾ ਪ੍ਰਗਟ ਕਰਨ ਆਏ ਆਂ ਸਾਡੀਆਂ ਦੋਨੋਂ ਨੇਤਾ ਆਪ ਵੀ ਹਾਜ਼ਰ ਹੋਣਗੇ ਸੋ ਅੱਜ ਉਹਨਾਂ ਦੇ ਬਿਹਾਫ ਤੇ ਪਾਰਟੀ ਦੇ ਬਿਹਾਫ ਤੇ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਆਂ ਜੀ ਇਹ ਕੋਈ ਨਹੀਂ ਠੀਕ ਹੈ ਦੇਖੋ ਪੰਜਾਬ ਦੀ ਸਾਡੀ ਬਹੁਤ ਹੀ ਇੱਕ ਵੱਡੀ ਨਾਮਵਰ ਸ਼ਖਸੀਅਤ ਜਿਨ੍ਹਾਂ ਨੇ ਕਈ ਦਹਾਕੇ ਪੰਜਾਬ ਦੀ ਪੰਜਾਬੀ ਦੀ ਪੰਜਾਬੀਅਤ ਦੀ ਸੇਵਾ ਕੀਤੀ ਪੰਜਾਬ ਚ ਇੰਟਰਟੇਨਮੈਂਟ ਇੰਡਸਟਰੀ ਦਾ ਬਹੁਤ ਵੱਡਾ ਚਿਹਰਾ ਜਸਵੰਦਰ ਪੱਲਾ ਸਾਹਿਬ ਦਾ ਹੋਰ ਅਸੀਂ ਤਾਂ ਬਹੁਤ ਛੋਟੇ ਸੀ ਜਦੋਂ ਪਰਮਿੰਦਰ ਜੀ ਨੂੰ ਵੀ ਯਾਦ ਹੋਊਗਾ ਗੋਲਡੀ ਜੀ ਸੰਜੀਵ ਜੀ ਸਾਰਿਆਂ ਨੂੰ ਜਦੋਂ ਛਣਕਾਟਾ ਕੈਸਟ ਦਾ ਜ਼ਮਾਨਾ ਸੀ ਉਦੋਂ ਵੀ ਉਹ ਬਹੁਤ ਲੋਕਪ੍ਰੀਏ ਉਹਨਾਂ ਦੀ ਉਹ ਕੈਸਟ ਸੀਗੀ ਤੇ ਛਣਕਾਟੇ ਤੋਂ ਅਸੀਂ ਪੱਲਾ ਸਾਹਿਬ ਨੂੰ ਸੁਣਦੇ ਆ ਰਹੇ ਹਾਂ ਉਹਦੇ ਬਾਅਦ ਫਿਲਮ ਇੰਡਸਟਰੀ ਚ ਆਣ ਤੋਂ ਬਾਅਦ ਜਿਸ ਪ੍ਰਕਾਰ ਪੰਜਾਬੀ ਫਿਲਮਾਂ ਦੀ ਉਹਨਾਂ ਨੇ ਕੰਮ ਕੀਤਾ ਪੰਜਾਬੀ ਭਾਸ਼ਾ ਲਈ ਜਿਸ ਪ੍ਰਕਾਰ ਦੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ ਪੰਜਾਬ ਦੇ ਸੱਭਿਆਚਾਰ ਨੂੰ ਦੁਨੀਆ ਭਰ ਚ ਲੈ ਕੇ ਜਾਣ ਲਈ ਜਸਵਿੰਦਰ ਪੱਲਾ ਜੀ ਦਾ ਜੋ ਯੋਗਦਾਨ ਹੈ ਉਹਨਾਂ ਦੀ ਜੋ ਭੂਮਿਕਾ ਹੈ ਮੈਂ ਸਮਝਦਾ ਕਿ ਬਹੁਤ ਵੱਡਾ ਘਾਟਾ ਚ ਪੰਜਾਬ ਨੂੰ ਪਿਆ ਹੈ ਪਰਿਵਾਰ ਨੂੰ ਤੋਂ ਜੋ ਘਾਟਾ ਪੈਣਾ ਹੀ ਹੈ ਬਹੁਤ ਜਿਨੂੰ ਕਹ ਲੋ ਕਿ ਅਸਮੇ ਚਲੇ ਗਏ ਕੋਈ ਜਾਣਦਾ ਹਲੇ ਸਮਾਂ ਨਹੀਂ ਸੀ ਕੋਈ ਉਮਰ ਨਹੀਂ ਸੀ ਜਾਨ ਦੀ ਬਹੁਤ ਵੱਡਾ ਸਦਮਾ ਅੱਜ ਸਾਰੇ ਪੰਜਾਬ ਨੂੰ ਹੈ ਦੁਨੀਆ ਭਰਤ ਜਿੱਥੇ ਪੰਜਾਬੀ ਵੱਸਦੇ ਨੇ ਉਹ ਅੱਜ ਦੁਖੀ ਨੇ ਉਹਨਾਂ ਦੇ ਹਿਰਦੇ ਵਿੱਚ ਦੁੱਖ ਹੈ ਤਕਲੀਫ ਹੈ ਕਿ ਸਾਡਾ ਐਡਾ ਲੋਕਪ੍ਰੀਏ ਨੇਤਾ ਅਭਿਨੇਤਾ ਸਾਡੇ ਤੋਂ ਚਲਾ ਗਿਆ ਮੈਂ ਉਹਨਾਂ ਦੇ ਚਰਨਾ ਚ ਸ਼ਰਦਾ ਦੇ ਫੁੱਲ ਵੀ ਭੇਟ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾ ਚ ਅਰਦਾਸ ਬੇਨਤੀ ਵੀ ਕਰਦਾ ਕਿ ਉਹ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਸਤਾਨ ਬਖਸ਼ਣ ਪੰਜਾਬ ਪੰਜਾਬੀ ਪੰਜਾਬੀਅਤ ਲਈ ਜੋ ਉਹਨਾਂ ਨੇ ਸੇਵਾ ਕੀਤੀ ਹੈ ਅਸੀਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ ਔਰ ਕੇਂਦਰ ਸਰਕਾਰ 'ਚ ਵੀ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਚਾਹੇ ਉਹਨੋਂ ਸਾਡੇ 'ਚ ਨਹੀਂ ਰਹੇ ਪਰ ਜੋ ਉਹਨਾਂ ਦਾ ਯੋਗਦਾਨ ਹੈ ਉਹਨਾਂ ਦੇ ਉਸ ਯੋਗਦਾਨ ਦੇ ਅਨੁਸਾਰ ਉਹਨਾਂ ਨੂੰ ਸਨਮਾਨ ਮਾਨ ਜਿਹੜਾ ਹੈ ਉਹ ਸਰਕਾਰਾਂ ਵੱਲੋਂ ਵੀ ਮਿਲਣਾ ਚਾਹੀਦਾ ਹੈ ਸਮਾਜ ਔਰ ਪੰਜਾਬੀ ਤੇ ਉਹਨਾਂ ਨੂੰ ਮਾਨ ਸਨਮਾਨ ਦੇ ਹੀ ਰਹੇ ਆ ਸੁਮੇ ਆਪਣੇ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਆਪਣੇ ਜਨਰਲ ਸਕੱਤਰ ਸਾਡੇ ਪਰਮਿੰਦਰ ਬਰਾੜ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਵਿਸ਼ੇਸ਼ ਸਾਹਿਬ ਸਾਡੇ ਸੁਖਮਿੰਦਰ ਗੋਲਡੀ ਜੀ ਸਾਡੇ ਸੂਬੇ ਦੇ ਸਕੱਤਰ ਭਾਨੂੰ ਪ੍ਰਤਾਪ ਜੀ ਸਾਡੀ ਸਾਰੀ ਪੰਜਾਬ ਦੀ ਜਿਹੜੀ ਹੈ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਆਏ ਆਂ ਔਰ ਪਾਰਟੀ ਵੱਲੋਂ ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਵੱਲੋਂ ਸਾਡੇ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਜੀ ਵੱਲੋਂ ਵੀ ਪਰਿਵਾਰ ਨਾਲ ਅਸੀਂ ਸੰਵੇਦਨਾ ਪ੍ਰਗਟ ਕਰਨ ਆਏ ਆਂ ਸਾਡੇ ਦੋਨੋਂ ਨੇਤਾ ਆਪ ਵੀ ਹਾਜ਼ਰ ਹੋਣਗੇ ਸੋ ਅੱਜ ਉਹਨਾਂ ਦੇ ਬਿਹਾਫ ਤੇ ਪਾਰਟੀ ਦੇ ਬਿਹਾਫ ਤੇ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਾਂਗੇ ਜੀ ਕੀ ਗੱਲ ਹੈ ਦੇਖੋ ਪੰਜਾਬ ਦੀ ਸਾਡੀ ਬਹੁਤ ਹੀ ਇੱਕ ਵੱਡੀ ਨਾਮਵਰ ਸ਼ਖਸੀਅਤ ਜਿਨ੍ਹਾਂ ਨੇ ਕਈ ਦਹਾਕੇ ਪੰਜਾਬ ਦੀ ਪੰਜਾਬੀ ਦੀ ਪੰਜਾਬੀਅਤ ਦੀ ਸੇਵਾ ਕੀਤੀ ਪੰਜਾਬ ਚ ਇੰਟਰਟੇਨਮੈਂਟ ਇੰਡਸਟਰੀ ਦਾ ਬਹੁਤ ਵੱਡਾ ਚਿਹਰਾ ਜਸੁੰਦਰ ਪੱਲਾ ਸਾਹਿਬ ਦਾ ਔਰ ਅਸੀਂ ਤਾਂ ਬਹੁਤ ਛੋਟੇ ਸੀ ਜਦੋਂ ਪਰਮਿੰਦਰ ਜੀ ਨੂੰ ਵੀ ਯਾਦ ਹੋਊਗਾ ਗੋਲਡੀ ਜੀ ਸੰਜੀਵ ਜੀ ਸਾਰਿਆਂ ਨੂੰ ਜਦੋਂ ਛਣਕਾਟਾ ਕੈਸਟ ਦਾ ਜਮਾਨਾ ਸੀ ਉਦੋਂ ਵੀ ਉਹ ਬਹੁਤ ਲੋਕਪ੍ਰੀਏ ਉਹਨਾਂ ਦੀ ਉਹ ਕੈਸਟ ਸੀਗੀ ਤੇ ਛਣਕਾਟੇ ਤੋਂ ਅਸੀਂ ਪੱਲਾ ਸਾਹਿਬ ਨੂੰ ਸੁਣਦੇ ਆ ਰਹੇ ਹਾਂ ਉਹਦੇ ਬਾਅਦ ਫਿਲਮ ਇੰਡਸਟਰੀ ਚ ਆਣ ਤੋਂ ਬਾਅਦ ਜਿਸ ਪ੍ਰਕਾਰ ਪੰਜਾਬੀ ਫਿਲਮਾਂ ਦੀ ਉਹਨਾਂ ਨੇ ਕੰਮ ਕੀਤਾ ਪੰਜਾਬੀ ਭਾਸ਼ਾ ਲਈ ਜਿਸ ਪ੍ਰਕਾਰ ਦੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ ਪੰਜਾਬ ਦੇ ਸੱਭਿਆਚਾਰ ਨੂੰ ਦੁਨੀਆ ਭਰ ਚ ਲੈ ਕੇ ਜਾਣ ਲਈ ਜਸਵਿੰਦਰ ਪੱਲਾ ਜੀ ਦਾ ਜੋ ਯੋਗਦਾਨ ਹੈ ਉਹਨਾਂ ਦੀ ਜੋ ਭੂਮਿਕਾ ਹੈ ਸਮਝਣਾ ਕਿ ਬਹੁਤ ਵੱਡਾ ਘਾਟਾ ਚ ਪੰਜਾਬ ਨੂੰ ਪਿਆ ਹੈ ਪਰਿਵਾਰ ਨੂੰ ਤੋਂ ਜੋ ਘਾਟਾ ਪੈਣਾ ਹੀ ਹੈ ਬਹੁਤ ਜਿਨੂੰ ਕਹ ਲੋ ਕਿ ਅਸਮੇ ਚਲੇ ਗਏ ਕੋਈ ਜਾਣਦਾ ਹਲੇ ਸਮਾਂ ਨਹੀਂ ਸੀ ਕੋਈ ਉਮਰ ਨਹੀਂ ਸੀ ਜਾਨਦੀ ਬਹੁਤ ਵੱਡਾ ਸਦਮਾ ਅੱਜ ਸਾਰੇ ਪੰਜਾਬ ਨੂੰ ਆ ਦੁਨੀਆ ਭਰਤ ਜਿੱਥੇ ਪੰਜਾਬੀ ਵੱਸਦੇ ਨੇ ਉਹ ਅੱਜ ਦੁਖੀ ਨੇ ਉਹਨਾਂ ਦੇ ਹਿਰਦੇ ਵਿੱਚ ਦੁੱਖ ਹੈ ਤਕਲੀਫ ਹੈ ਕਿ ਸਾਡਾ ਐਡਾ ਲੋਕਪ੍ਰੀਏ ਨੇਤਾ ਅਭਿਨੇਤਾ ਸਾਡੇ ਤੋਂ ਚਲਾ ਗਿਆ ਮੈਂ ਉਹਨਾਂ ਦੇ ਚਰਨਾ ਚ ਸ਼ਰਦਾ ਦੇ ਫੁੱਲ ਵੀ ਭੇਟ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾ ਚ ਅਰਦਾਸ ਬੇਨਤੀ ਵੀ ਕਰਦਾ ਕਿਓ ਇਸ ਵਿਚੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ ਪੰਜਾਬ ਪੰਜਾਬੀ ਪੰਜਾਬੀਅਤ ਲਈ ਜੋ ਉਹਨਾਂ ਨੇ ਸੇਵਾ ਕੀਤੀ ਹੈ ਅਸੀਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ ਔਰ ਕੇਂਦਰ ਸਰਕਾਰ 'ਚ ਵੀ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਚਾਹੇ ਉਹਨੋਂ ਸਾਡੇ 'ਚ ਨਹੀਂ ਰਹੇ ਪਰ ਜੋ ਉਹਨਾਂ ਦਾ ਯੋਗਦਾਨ ਹੈ ਉਹਨਾਂ ਦੇ ਉਸ ਯੋਗਦਾਨ ਦੇ ਅਨੁਸਾਰ ਉਹਨਾਂ ਨੂੰ ਸਨਮਾਨ ਮਾਨ ਜਿਹੜਾ ਹੈ ਉਹ ਸਰਕਾਰਾਂ ਵੱਲੋਂ ਵੀ ਮਿਲਣਾ ਚਾਹੀਦਾ ਹੈ ਸਮਾਜ ਔਰ ਪੰਜਾਬੀ ਤੇ ਉਹਨਾਂ ਨੂੰ ਮਾਨ ਸਨਮਾਨ ਦੇ ਹੀ ਰਹੇ ਆ ਸੁਮੇ ਆਪਣੇ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਆਪਣੇ ਜਨਨ ਸਕੱਤਰ ਸਾਡੇ ਪਰਮਿੰਦਰ ਬਰਾੜ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਵਿਸ਼ੇਸ਼ ਸਾਫ ਸਾਡੇ ਸੁਖਮਿੰਦਰ ਗੋਲਡੀ ਜੀ ਸਾਡੇ ਸੂਬੇ ਦੇ ਸਕੱਤਰ ਭਾਨੂੰ ਪ੍ਰਤਾਪ ਜੀ ਸਾਡੀ ਸਾਰੀ ਪੰਜਾਬ ਦੀ ਐਚ ਟੀਮ ਜਿਹੜੀ ਹੈ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਆਏ ਆਂ ਔਰ ਪਾਰਟੀ ਵੱਲੋਂ ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਵੱਲੋਂ ਸਾਡੇ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਜੀ ਵੱਲੋਂ ਵੀ ਪਰਿਵਾਰ ਨਾਲ ਅਸੀਂ ਸੰਵੇਦਨਾ ਪ੍ਰਗਟ ਕਰਨ ਆਏ ਆਂ ਸਾਡੀਆਂ ਦੋਨੋਂ ਨੇਤਾ ਆਪ ਵੀ ਹਾਜ਼ਰ ਹੋਣਗੇ ਸੋ ਅੱਜ ਉਹਨਾਂ ਦੇ ਬਿਹਾਫ ਤੇ ਪਾਰਟੀ ਦੇ ਬਿਹਾਫ ਤੇ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਾਂਗੇ 个这个